ਕੀ ਸੰਗਰੂਰ ਸੀਟ ਤੇ ਕਾਬਜ਼ ਹੋ ਪਾਵੇਗੀ ਆਮ ਆਦਮੀ ਪਾਰਟੀ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਕਾਇਮ ਰੱਖਣਗੇ ਆਪਣਾ ਝੰਡਾ? ਕਿ ਸੁਖਪਾਲ ਸਿੰਘ ਖਹਿਰਾ ਦਾ ਦਬਦਬਾ ਜਿੱਤ ਪਾਵੇਗਾ ਕਾਂਗਰਸ ਦੀ ਝੋਲੀ ਦੇ ਵਿੱਚ ਤੇ ਜਾਂ ਫਿਰ ਵਧੇਰੇ ਅਕਾਲੀ ਧੜਿਆਂ ਦੇ ਹੇਠ ਰਹਿਣ ਵਾਲੀ ਸੰਗਰੂਰ ਸੀਟ ਤੇ ਐਤਕੀ ਸ਼੍ਰੋਮਣੀ ਅਕਾਲੀ ਦਲ ਮਾਰੇਗਾ ਬਾਜੀ? ਕੀ ਹੈ ਸੰਗਰੂਰ ਸੀਟ ਦਾ ਇਤਿਹਾਸ, ਤਾਂ ਆਓ ਜਾਣੀਏ। ਸੰਗਰੂਰ ਲੋਕ ਸਭਾ ਸੀਟ ਤੇ ਪਹਿਲੀ ਚੋਣ ਸੰਨ ਉੱਨੀ ਸੌ ਬਵੰਜਾ ਦੇ ਵਿੱਚ ਹੋਈ, ਜਿਸ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਸਰਦਾਰ ਰਣਜੀਤ ਸਿੰਘ ਨੇ ਜਿੱਤ ਪ੍ਰਾਪਤ ਕੀਤੀ। ਇਸ ਸੀਟ ਤੇ ਸਾਲ ਵੀਹ ਸੌ ਬਾਈ ਦੇ ਤੱਕ ਸਤਾਰਾਂ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਅਕਾਲੀ ਧੜਿਆਂ ਦੇ ਵੱਖੋ-ਵੱਖ ਉਮੀਦਵਾਰਾਂ ਨੇ ਆਪਣਾ ਸਿੱਕਾ ਜਮਾਈ ਰੱਖਿਆ। ਜੇਕਰ ਸਭ ਤੋਂ ਵੱਧ ਵਾਰ ਜਿੱਤਣ ਵਾਲੀ ਪਾਰਟੀ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਇੱਥੋਂ ਪੰਜ ਵਾਰ ਲੋਕ ਸਭਾ ਦੇ ਵਿੱਚ ਪਹੁੰਚਿਆ, ਤਿੰਨ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਆਗੂ ਬੀਬੀ ਨਿਰਲੇਪ ਕੌਰ ਵੀ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ। ਭਾਵ ਇਹ ਹੈ ਕਿ ਸਤਾਰਾਂ ਚੋਣਾਂ ਦੇ ਵਿੱਚੋਂ ਨੌਂ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨਾਲ ਸੰਬੰਧਿਤ ਧੜਿਆਂ ਦੇ ਉਮੀਦਵਾਰ ਹੀ ਐਮਪੀ ਬਣਦੇ ਰਹੇ। ਕਾਂਗਰਸ ਨੂੰ ਵੀ ਚਾਰ ਵਾਰ ਇੱਥੋਂ ਜਿੱਤ ਪ੍ਰਾਪਤ ਹੋਈ। ਦੋ ਵਾਰ ਸੀਪੀਆਈ ਪਾਰਟੀ ਦੇ ਲੀਡਰ ਮੈਂਬਰ ਆਫ ਪਾਰਲੀਮੈਂਟ ਬਣਨ ਦੇ ਵਿੱਚ ਕਾਮਯਾਬ ਹੋਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਿਮਰਨਜੀਤ ਸਿੰਘ ਮਾਨ ਇੱਥੋਂ ਦੋ ਵਾਰ ਤੇ ਇੱਕ ਵਾਰ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਰਾਜਦੇਵ ਸਿੰਘ ਨੇ ਵੀ ਜਿੱਤ ਦਰਜ ਕਰਵਾਈ। ਭਾਵ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਤਿੰਨ ਵਾਰ ਆਪਣੇ ਆਗੂ ਸੰਗਰੂਰ ਤੋਂ ਜਿਤਾ ਕੇ ਲੋਕ ਸਭਾ ਵਿੱਚ ਭੇਜੇ। ਉੱਨੀ ਸੌ ਉਨਾਨਵੇਂ ਵਿੱਚ ਤਾਂ ਸੰਗਰੂਰ ਸੀਟ ਤੇ ਕੁੱਲ ਉਮੀਦਵਾਰਾਂ ਚੋਂ ਅਕਾਲੀ ਦਲ ਦੇ ਹੀ ਤਿੰਨ ਧੜਿਆਂ ਦੇ ਆਗੂ ਰਾਜਦੇਵ ਸਿੰਘ, ਸੁਖਦੇਵ ਸਿੰਘ ਢੀਂਡਸਾ ਅਤੇ ਤੋਤਾ ਸਿੰਘ ਨੇ ਚੋਣ ਲੜੀ, ਜਿਸ ਦੇ ਵਿੱਚ ਮਾਨ ਦਲ ਦੇ ਰਾਜਦੇਵ ਸਿੰਘ ਨੂੰ ਜਿੱਤ ਪ੍ਰਾਪਤ ਹੋਈ। ਇਸ ਲੋਕ ਸਭਾ ਹਲਕੇ ਦੀ ਇਹ ਵੀ ਗੱਲ ਰਹੀ ਕਿ ਕਈ ਵਾਰ ਸੀਪੀਐਮ ਪਾਰਟੀ ਕਾਂਗਰਸ ਪਾਰਟੀ ਤੋਂ ਵੱਧ ਵੋਟਾਂ ਲਿਜਾਂਦੀ ਰਹੀ, ਪਰ ਸਮਾਂ ਪਾ ਕੇ ਸੀਪੀਐਮ ਦੀ ਵੋਟ ਘਟਦੀ ਗਈ। ਸੰਗਰੂਰ ਸੀਟ ਨੇ ਹੀ ਆਮ ਆਦਮੀ ਪਾਰਟੀ ਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਦਿੱਤੇ, ਜਿਸ ਕਾਰਨ ਪਾਰਟੀ ਦੀ ਲੋਕ ਸਭਾ ਦੇ ਵਿੱਚ ਪੈਰ ਧਰਾਈ ਹੋਈ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵੱਡੇ ਫਰਕ ਦੇ ਨਾਲ ਦੋ ਵਾਰ ਸੰਗਰੂਰ ਤੋਂ ਐਮਪੀ ਰਹੇ। ਸੰਗਰੂਰ ਸੀਟ ਦਾ ਇੱਕ ਹੋਰ ਦਿਲਚਸਪ ਪਹਿਲੂ ਇਹ ਵੀ ਹੈ ਕਿ ਆਪ ਸਰਕਾਰ ਨੂੰ ਸੱਤਾ 'ਚ ਆਇਆਂ ਅਜੇ ਤਿੰਨ ਮਹੀਨੇ ਹੀ ਹੋਏ ਸਨ ਕਿ ਭਗਵੰਤ ਸਿੰਘ ਮਾਨ ਦੇ ਮੁੱਖ ਮੰਤਰੀ ਬਣਨ ਕਰਕੇ ਵਿਹਲੀ ਹੋਈ ਸੰਗਰੂਰ ਲੋਕ ਸਭਾ ਦੀ ਸੀਟ ਤੇ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਮੇਲ ਸਿੰਘ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਿਮਰਨਜੀਤ ਸਿੰਘ ਮਾਨ ਜਿੱਤ ਗਏ। ਸੰਗਰੂਰ ਵਾਲਿਆਂ ਨੇ ਆਪ ਪਾਰਟੀ ਨੂੰ ਹਰਾ ਕੇ ਇਹ ਕਹਾਵਤ ਸਹੀ ਕਰਕੇ ਦਿਖਾ ਦਿੱਤੀ ਕਿ ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਜੇਕਰ ਵੀਹ ਸੌ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਬਾਰੇ ਸਿਆਸੀ ਪੱਧਰ ਤੇ ਹੁੰਦੀ ਚਰਚਾ ਅਨੁਸਾਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦੇ ਕੇ ਸਭ ਅਟਕਲਾਂ ਦੂਰ ਕਰ ਦਿੱਤੀਆਂ ਨੇ। ਆਮ ਲੋਕਾਂ ਦੇ ਵਿੱਚ ਚਰਚਾ ਇਹ ਵੀ ਹੈ ਕਿ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਦੇ ਚੋਣ ਲੜਨ ਦੇ ਨਾਲ ਕੁਝ ਕੁ ਪੰਥਕ ਵੋਟ ਨੂੰ ਕੋਰਾ ਲੱਗ ਸਕਦਾ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵੱਲੋਂ ਇੱਕੋ ਇੱਕ ਲੀਡਰ ਹਨ ਜੋ ਸਮੇਂ-ਸਮੇਂ ਤੇ ਪੰਥਕ ਤੇ ਪੰਜਾਬ ਦੇ ਮਸਲਿਆਂ ਤੇ ਆਪਣੀ ਪਾਰਟੀ ਨਾਲੋਂ ਵੀ ਵੱਖਰਾ ਸਟੈਂਡ ਲੈਂਦੇ ਨਜ਼ਰ ਆਉਂਦੇ ਨੇ। ਆਮ ਆਦਮੀ ਪਾਰਟੀ ਵੱਲੋਂ ਮੌਜੂਦਾ ਮੰਤਰੀ ਗੁਰਮੀਤ ਸਿੰਘ Meet Hayer ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਜਿਸ ਦੇ ਕਾਰਨ ਆਪ ਪਾਰਟੀ ਦੀ ਇਸ ਸੀਟ ਲਈ ਕਾਫੀ ਜ਼ੋਰ ਅਜ਼ਮਾਇਸ਼ ਹੋਵੇਗੀ।
ਕਿਉਂਕਿ ਵੀਹ ਸੌ ਬਾਈ ਦੀਆਂ ਜ਼ਿਮਨੀ ਚੋਣਾਂ ਆਪ ਆਮ ਆਦਮੀ ਪਾਰਟੀ ਹਾਰ ਗਈ ਸੀ। ਇਸੇ ਕਰਕੇ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਆਪਣੇ ਹੱਥੋਂ ਖੁੱਸੀ ਆਪਣੀ ਰਾਜਧਾਨੀ ਤੇ ਦੁਬਾਰਾ ਕਾਬਜ਼ ਹੋਇਆ ਜਾ ਸਕੇ। ਅਕਾਲੀ ਦਲ ਵੱਲੋਂ ਸੀਨੀਅਰ ਅਕਾਲੀ ਆਗੂ ਇਕਬਾਲ ਸਿੰਘ ਝੁੰਦਾ ਝੁੰਦਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਫਿਰ ਤੋਂ ਚੋਣ ਲੜ ਰਹੇ ਨੇ। ਭਾਜਪਾ ਨੇ ਅਜੇ ਤੱਕ ਆਪਣੇ ਉਮੀਦਵਾਰ ਦਾ ਨਾਮ ਨਸ਼ਰ ਨਹੀਂ ਕੀਤਾ। ਇਹ ਤਾਂ ਹੁਣ ਸਮਾਂ ਹੀ ਦੱਸੇਗਾ ਕਿ ਸੰਗਰੂਰ ਲੋਕ ਸਭਾ ਤੇ ਲੋਕ ਕਿਹੜੇ ਆਗੂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾ ਕੇ ਭੇਜਦੇ ਨੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।